ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ, ਅਣਛੋਹ ਸਿਖਰਾਂ ਨੂੰ ਛੋਹ ਪਾਵਾਂ। ਇਸ ਦੁਨੀਆਂ ਦੀਆਂ ਰਾਹਵਾਂ ਭੁੱਲ ਕੇ ਫੇਰ ਕਦੀ ਨਾ ਵਾਪਸ ਆਵਾਂ। ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਜਾ ਇਸ਼ਨਾਨ ਕਰਾਂ ਵਿੱਚ ਜਮਜਮ, ਲਾ ਡੀਕਾਂ ਪੀਆਂ ਡਾਨ ਦਾ ਪਾਣੀ। ਮਾਨ ਸਰੋਵਰ ਦੇ ਬਹਿ ਕੰਢੇ, ਟੁੱਟਾ ਜਿਹਾ ਇੱਕ ਗੀਤ ਮੈਂ ਗਾਵਾਂ। ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਜਾ ਬੈਠਾਂ ਵਿੱਚ ਖਿੜੀਆਂ ਰੋਹੀਆਂ, ਫੱਕਾਂ ਪੌਣਾਂ ਇਤਰ ਸੰਜੋਈਆਂ। ਹਿੰਮ ਟੀਸੀਆਂ ਮੋਈਆਂ ਮੋਈਆਂ, ਜੁਗਾਂ ਜੁਗਾਂ ਤੋਂ ਕੱਕਰ ਹੋਈਆਂ। ਘੁੱਟ ਕਲੇਜੇ ਮੈਂ ਗਰਮਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਹੋਏ ਆਲ੍ਹਣਾ ਵਿੱਚ ਸ਼ਤੂਤਾਂ, ਜਾਂ ਵਿੱਚ ਜੰਡ ਕਰੀਰ ਸਰੂਟਾਂ। ਆਉਣ ਪੁਰੇ ਦੇ ਸੀਤ ਫਰਾਟੇ, ਲਚਕਾਰੇ ਇਉਂ ਲੈਣ ਡਾਲੀਆਂ। ਜਿਉਂ ਕੋਈ ਡੋਲੀ ਖੇਡੇ ਜੁੜੀਆਂ, ਵਾਲ ਖਿਲਾਰੀ ਲੈ ਲੈ ਝੂਟਾ। ਇੱਕ ਦਿਨ ਐਸਾ ਝੱਖੜ ਝੁੱਲੇ, ਉੱਡ ਪੁੱਡ ਜਾਵਣ ਸਭੇ ਤੀਲੇ। ਬੇਘਰ ਬੇਦਰਦ ਹੋ ਜਾਵਾਂ, ਬੇਘਰ ਬੇਦਰਦ ਹੋ ਜਾਵਾਂ, ਸਾਰੀ ਉਮਰ ਪੀਆ ਰਸ ਗਮ ਦਾ, ਏਸੇ ਨਸ਼ੇ ਵਿੱਚ ਜਿੰਦ ਹੰਢਾਵਾਂ। ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ।